moter ਕਨੈਕਸ਼ਨ ਲੱਗਣ ਤੋਂ ਰਹਿ ਗਏ, ਡਿਮਾਂਡ ਨੋਟਿਸ ਮਿਲੇ ਹੋਏ ਨੇ ਉਹਨਾਂ ਵਾਸਤੇ।
ਕਾਰਵਾਈ ਜਿਹੜੀ ਤੁਹਾਡੇ ਕੋਲ ਪਹੁੰਚੀ ਹੈ, ਉਹਦੇ ਵਿੱਚ ਬਿਜਲੀ ਬੋਰਡ ਦੀ ਪ੍ਰਸ਼ਾਸਨ ਨੇ ਲਿਖਿਆ ਕਿ 50,000 ਕਨੈਕਸ਼ਨ ਜੋ ਪਿਛਲੇ ਰਹਿੰਦੇ ਨੇ ਉਹਨਾਂ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ bekhofawaz, ਮੈਂ ਹਰਬੰਸ ਸਿੰਘ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ। ਸਾਡੇ ਸਮਾਜ ਦੇ ਵਿੱਚ ਪੁਰਾਣੇ ਸਮਿਆਂ ਤੋਂ ਹੀ ਬਹੁਤ ਸਾਰੇ ਸਾਡੇ ਬੁੱਧੀਜੀਵੀ ਤੇ ਸਾਡੇ ਆਗੂ ਸਾਡੇ ਵੱਖ-ਵੱਖ ਮੁੱਦਿਆਂ ਦੇ ਉੱਤੇ, ਲੋਕ ਅਧਿਕਾਰਾਂ ਦੇ ਉੱਤੇ ਸਾਡੀ ਅਗਵਾਈ ਕਰਦੇ ਰਹੇ ਨੇ। ਅੱਜ ਵੀ ਸਾਡੇ ਨਾਲ ਇੱਕ ਅਜਿਹੇ ਆਗੂ ਮੌਜੂਦ ਨੇ ਜਿਹੜਾ ਨੂੰ ਕਿ ਤੁਸੀਂ ਮਾਨਸਾ ਜ਼ਿਲ੍ਹੇ ਦੇ ਜਾਂ ਪੰਜਾਬ ਦੇ ਕਿਸੇ ਵੀ ਦਫ਼ਤਰ ਦੇ ਵਿੱਚ ਕਦੋਂ ਵੀ ਦੇਖ ਸਕਦੇ ਹੋ, ਕਿਉਂਕਿ ਉਹਨਾਂ ਦਾ ਕੰਮ ਹੈ ਲਗਾਤਾਰ ਲੋਕਾਂ ਦੇ ਸੰਘਰਸ਼ ਲੜਦੇ ਰਹਿਣਾ ਤੇ ਅਕਸਰ ਉਹਨਾਂ ਨੂੰ ਨੀਲੀਆਂ ਤੇ ਲਾਲ ਫਾਈਲਾਂ ਵਾਲਿਆਂ ਦੇ ਤੌਰ ਤੇ ਵੀ ਜਾਣਿਆ ਜਾਂਦਾ ਹੈ। ਮੇਰੀ ਮੁਰਾਦ ਹੈ ਸਰਦਾਰ ਦਸੌਂਧਾ ਸਿੰਘ ਬਹਾਦਰਪੁਰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ।
ਸਵਾਗਤ ਹੈ ਜੀ, ਤੁਹਾਡਾ ਵੀ ਸਵਾਗਤ ਹੈ ਕਿ ਤੁਸੀਂ ਅੱਜ ਮੈਨੂੰ ਇਸ ਸੰਘਰਸ਼ ਬਾਰੇ ਪੁੱਛਣਾ ਹੈ।
ਸਭ ਤੋਂ ਪਹਿਲਾਂ ਤਾਂ ਜੀ ਸਾਡੇ ਦਰਸ਼ਕ ਇਹ ਜਾਣਨਾ ਚਾਹੁੰਦੇ ਨੇ ਤੁਹਾਡੇ ਤੋਂ ਕਿ ਜਿਹੜਾ ਤੁਹਾਡਾ ਇਹ ਸੰਘਰਸ਼ਾਂ ਦਾ ਦੌਰ ਹੈ, ਕਿੰਨੇ ਕੁ ਟਾਈਮ ਤੋਂ ਤੁਸੀਂ ਲੋਕਾਂ ਦੇ ਹੱਕਾਂ ਦੀ ਰਾਖੀ ਦੇ ਵਾਸਤੇ ਲੜਦੇ ਆ ਰਹੇ ਹੋ?
ਇਸ ਬਾਰੇ ਮੈਂ ਦੱਸ ਦੇਣਾ ਚਾਹੁੰਦਾ ਕਿ ਮੈਂ ਬਚਪਨ ਤੋਂ ਹੀ ਇਸ ਸੰਘਰਸ਼ ਦੇ ਵਿੱਚ ਪਿਆ ਹੋਇਆ ਤੇ ਅੱਜ ਤੱਕ ਮੈਂ ਉਸ ਸੰਘਰਸ਼ਾਂ ਦੇ ਤਰ੍ਹਾਂ ਕਿਸਾਨੀ ਮੁੱਦੇ ਹੋਣ ਜਾਂ ਮੁਲਾਜ਼ਮਾਂ ਦੇ ਮੁੱਦੇ ਹੋਣ ਜਾਂ ਨੌਜਵਾਨਾਂ ਦੇ ਹੋਣ ਜਾਂ ਬੇਰੁਜ਼ਗਾਰੀ ਦਾ ਮਸਲਾ ਹੋਵੇ, ਮੈਂ ਉਹ ਲੜ ਰਿਹਾ, ਲੜਦਾ ਰਿਹਾ।
ਹੂੰ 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 ਠੀਕ ਹੈ ਜੀ। ਤੇ ਅੱਜ ਜਿਹੜਾ ਹੁਣ ਦੇ ਸਮੇਂ ਦੇ ਵਿੱਚ ਤੁਸੀਂ ਜਿਹੜਾ ਲੋਕਾਂ ਦਾ ਜਾਂ ਲੋਕ ਪੱਖੀ ਕਿਹੜਾ ਮੁੱਦਾ ਹੈ ਜਿਹੜਾ ਸਰਕਾਰ ਦੇ ਕੰਨਾਂ ਤੱਕ ਜਿਹਦੀ ਆਵਾਜ਼ ਤੁਸੀਂ ਲੈ ਕੇ ਜਾ ਰਹੇ ਹੋ?
ਅੱਜ ਇਸ ਟਾਈਮ ਕਿਸਾਨੀ ਦਾ ਅਹਿਮ ਮੁੱਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਟਿਊਬਵੈੱਲ ਕਨੈਕਸ਼ਨ ਹੈ ਉਹ 20 25 ਮਤਲਬ ਕਿ 15 16 ਸਾਲ ਤੋਂ ਬੰਦ ਨੇ।
ਹੂੰ ਠੀਕ ਹੈ ਜੀ।
ਜਦੋਂ ਵੀ ਅਸੀਂ ਕਿਸੇ ਅਧਿਕਾਰੀ ਨਾਲ ਗੱਲ ਕਰਦੇ ਸੀ, ਉਹ ਇੱਕੋ ਹੀ ਗੱਲ ਕਹਿੰਦੇ ਸੀ ਵੀ ਕਨੈਕਸ਼ਨ ਦੇਣੇ ਬੰਦ ਨੇ।
ਹੂੰ ਬੰਦ ਨੇ।
ਇਸ ਕਰਕੇ ਮੈਂ ਵੀ ਉਹਨਾਂ ਵਿੱਚ ਹਾਂ ਕਿ ਮੈਂ 2016 'ਚ ਮੈਨੂੰ ਚੇਅਰਮੈਨ ਕੋਟੇ 'ਚੋਂ ਕਨੈਕਸ਼ਨ ਮਿਲਿਆ ਸੀ, ਪਰ ਉਹਨਾਂ ਵੱਲੋਂ ਅੱਜ ਤੱਕ ਵੀ ਮੈਨੂੰ ਮਿਲਿਆ ਨਹੀਂ ਕਿ ਤਰ੍ਹਾਂ ਤਰ੍ਹਾਂ ਦੇ ਉਹ 'ਤੇ ਉਹ ਲਾਈ ਗਏ ਵੀ ਤੇਰੇ ਕੋਲ ਜ਼ਮੀਨ ਵੱਧ ਹੈ ਜਾਂ ਘੱਟ ਹੈ।
ਠੀਕ ਹੈ। ਹੂੰ ਜਿਹੜੇ ਤੁਹਾਡੇ ਤੁਸੀਂ 2016 ਦੇ ਜਾਂ 15 ਦੇ ਕਨੈਕਸ਼ਨਾਂ ਦੀ ਗੱਲ ਕਰਦੇ ਹੋ, ਬਹੁਤ ਸਾਰੇ ਕਿਸਾਨ ਨੇ ਜਿਹੜੇ ਉਹਦਾ ਫਾਇਦਾ ਲੈ ਗਏ, ਬਹੁਤ ਲੋਕਾਂ ਦੇ ਲੱਗ ਚੁੱਕੇ ਨੇ ਉਹ। ਹੁਣ ਉਹ ਕਿਹੜੇ ਕਿਸਾਨ ਰਹਿ ਗਏ ਜਿਹਨਾਂ ਦੇ ਉਹ ਕਨੈਕਸ਼ਨ ਮਿਲਣ ਕੰਨੀਓ ਰਹਿ ਗਏ ਤੇ ਕੀ ਕਾਰਨ ਜਿਹੜੇ ਬਿਜਲੀ ਅਧਿਕਾਰੀ ਦੱਸਦੇ ਨੇ ਉਹਦਾ?
ਉਸ ਦਾ ਅਧਿਕਾਰ ਜਿਹੜੀ ਕਿਸਾਨ ਪੱਖੀ ਗੱਲ ਹੈ ਕਿ ਉਸ ਟਾਈਮ ਜਦੋਂ 2000 'ਚ 2016 ਜਾਂ 14 'ਚ ਡਿਮਾਂਡ ਨੋਟਿਸ ਇਕੱਠੇ ਸੀ, ਉਦੋਂ ਜਿਹੜੀ ਕਿਸਾਨਾਂ ਦੀ ਆਰਥਿਕ ਦਸ਼ਾ ਮਾੜੀ ਸੀ।
ਹੂੰ ਹੂੰ ਹੂੰ
ਇਸ ਕਰਕੇ ਕੁਝ ਕਿਸਾਨ ਇਹੋ ਜਿਹੇ ਰਹਿ ਗਏ ਕਿ ਜਿਹੜੇ ਉਸ ਟਾਈਮ ਮਤਲਬ ਉਹ ਆਪਦਾ ਕਨੈਕਸ਼ਨ ਆਰਥਿਕ ਤੌਰ 'ਤੇ ਨਹੀਂ ਲੈ ਸਕੇ।
ਠੀਕ ਹੈ। ਜਿਹੜਾ ਡਿਮਾਂਡ ਨੋਟਿਸ ਹੈ ਨਾ, ਡਿਮਾਂਡ ਨੋਟਿਸ ਮਹਿਕਮੇ ਵੱਲੋਂ ਜਾਰੀ ਹੁੰਦਾ ਹੈ ਕਿਸਾਨ ਨੂੰ, ਉਹ ਤੋਂ ਬਾਅਦ ਸ਼ਾਇਦ ਉਹਦੀ ਪੇਮੈਂਟ ਕਰਨ ਵਾਸਤੇ ਕਿਸਾਨ ਨੂੰ ਕਿਹਾ ਜਾਂਦਾ। ਕਿੰਨੀ ਕੁ ਜਿਹੜੀ ਉਹਦੀ ਡਿਮਾਂਡ ਨੋਟਿਸ ਦੀ ਮਿਆਦ ਹੁੰਦੀ ਹੈ ਜਿਹ ਤੋਂ ਕਿਸਾਨ ਜਿਹਦੇ ਕਰਕੇ ਵਾਂਝੇ ਰਹਿ ਗਏ?
ਉਹ ਡਿਮਾਂਡ ਨੋਟਿਸ ਦੀ ਜਿਹੜੀ ਮਿਆਦ ਸੀ ਪਹਿਲਾਂ 6 ਮਹੀਨੇ ਸੀ, ਪਰ 2020 ਦੇ ਵਿੱਚ ਉਹ 10.5 ਸਾਲ ਉਹਦੀ ਡਿਮਾਂਡ ਕਰ ਦਿੱਤੀ ਗਈ, ਜਿਸ ਬਾਰੇ ਲੋਕਾਂ ਨੂੰ, ਮੇਰੇ ਕਿਸਾਨ ਵੀਰਾਂ ਨੂੰ ਇਹ ਗਿਆਨ ਨਹੀਂ ਸੀ ਕਿ ਅਸੀਂ 10.5 ਸਾਲ ਤੱਕ ਇਸ ਨੂੰ ਅਸੀਂ 10 ਸਾਲ ਅੱਗੇ ਵਧਾ ਸਕਦੇ ਹਾਂ।
ਹੂੰ ਠੀਕ ਹੈ। ਤੁਹਾਨੂੰ ਇਸ ਗੱਲ ਦਾ ਵੀ ਜਿਹੜੀ ਡਿਮਾਂਡ ਨੋਟਿਸ ਦੀ ਮਿਆਦ ਹੈ ਨਾ, 6 ਮਹੀਨਿਆਂ ਤੋਂ ਵੱਧ ਕੇ 10.5 ਸਾਲ ਹੋ ਗਈ, ਕਿਵੇਂ ਤੁਹਾਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਕਿਵੇਂ ਤੁਸੀਂ ਫਿਰ ਲੋਕਾਂ ਦੇ ਨਾਲ ਜਾਂ ਅਧਿਕਾਰੀਆਂ ਦੇ ਨਾਲ ਉਸ ਚੀਜ਼ ਬਾਰੇ ਤਾਲਮੇਲ ਕੀਤਾ?
ਇਹ ਸਾਨੂੰ ਪਤਾ ਜਦੋਂ ਅਸੀਂ ਪ੍ਰੈਸ ਨੋਟ ਪੜ੍ਹਦੇ, ਅਖਬਾਰ ਪੜ੍ਹਦੇ ਸੀ, ਉਹ ਤੋਂ ਸਾਨੂੰ ਗਿਆਨ ਹੋਇਆ। ਗਿਆਨ ਹੋਣ ਤੋਂ ਬਾਅਦ ਅਸੀਂ ਅਧਿਕਾਰੀਆਂ ਨਾਲ ਗੱਲ ਕੀਤੀ, ਪਰ ਜਦੋਂ 2024 ਦੇ ਵਿੱਚ ਇਹਨਾਂ ਨੇ ਅੰਦਰ ਖਾਤੇ ਅਧਿਕਾਰੀਆਂ ਨੇ ਉਹਨਾਂ ਨੂੰ 10 ਸਾਲ 14 ਦੇ ਵਿੱਚ 10 ਸਾਲ ਜੋੜ ਕੇ 24 ਦੇ ਵਿੱਚ ਕਨੈਕਸ਼ਨ ਦੇਣੇ ਸ਼ੁਰੂ ਕੀਤੇ, ਤਾਂ ਉਹ ਕਨੈਕਸ਼ਨ ਲੋਕਾਂ ਨੇ ਅਪਲਾਈ ਵੀ ਕੀਤੇ, ਉਸ ਨੂੰ ਮਤਲਬ ਉਸ ਟਾਈਮ ਮਿਲੇ ਵੀ, ਪਰ ਕੁਝ ਮੇਰੇ ਆਰਥਿਕ ਵੀਰ ਉਹ ਇਸ ਗੱਲ ਤੋਂ ਰਹਿ ਗਏ, ਤਾਂ ਉਹਨਾਂ ਦੀ ਗੱਲ ਚਰਚਾ ਚ ਕਰਦੀ ਹੁੰਦੀ ਹੁੰਦੀ ਸਾਡੇ ਕੋਲ ਪਹੁੰਚੀ।
ਠੀਕ ਹੈ। ਤੇ ਫਿਰ ਜਦੋਂ ਲੋਕਾਂ ਦੀ ਜਿਹੜੀ ਗੱਲ ਹੈ ਤੁਹਾਡੇ ਤੱਕ ਪਹੁੰਚੀ, ਤੁਸੀਂ ਕਿੱਥੇ ਕੋਈ ਮੰਗ ਪੱਤਰ ਦਿੱਤਾ ਜਾਂ ਕਿੱਥੇ ਕੋਈ ਇਸ ਗੱਲ ਦੀ ਮੀਟਿੰਗ ਕੀਤੀ, ਕਿਸਾਨਾਂ ਨੂੰ ਕਿਵੇਂ ਤੁਸੀਂ ਨਾਲ ਲੈ ਕੇ ਆਏ ਜਿਹੜਾ ਨੇ ਡਿਮਾਂਡ ਨੋਟਿਸ ਮਿਲ ਗਏ, ਕਨੈਕਸ਼ਨ ਨਹੀਂ ਮਿਲੇ, ਲੋਕਾਂ ਤੱਕ ਤੁਸੀਂ ਕਿਵੇਂ ਪਹੁੰਚ ਕੀਤੀ ਉਹਨਾਂ ਕਿਸਾਨਾਂ ਤੱਕ?
ਇਹ ਲੋਕਾਂ ਦੇ ਨਾਲ ਹੋ ਰਹੇ ਧੱਕੇ ਬਾਰੇ ਪਿਛਲੇ ਸਮੇਂ ਤੋਂ ਵੀ ਅਸੀਂ ਲੜਦੇ ਆਏ ਹਾਂ, ਹੁਣ ਵੀ ਅਸੀਂ ਉਸ ਲੜਿਆ ਕਿ ਜਦੋਂ ਸਾਨੂੰ ਇਹ ਗੱਲ ਦਾ ਪਤਾ ਲੱਗਿਆ ਤਾਂ ਅਸੀਂ ਤੁਰੰਤ ਮਤਲਬ ਵੀਡੀਓ ਪਾਈ ਕਿ ਸਾਨੂੰ ਜਿਨ੍ਹਾਂ ਦੇ 2014-16 ਦੇ ਜਿਹੜੇ ਡਿਮਾਂਡ ਨੋਟਿਸ ਹੈ ਉਸ ਬਾਰੇ ਜੋ ਵਾਂਝੇ ਰਹਿ ਗਏ, ਉਹ ਮੇਰੇ ਮਤਲਬ ਕਿਸਾਨ ਵੀਰ ਸਾਨੂੰ ਮਿਲਣ, ਤੇ ਅਸੀਂ ਜਵਾਹਰ ਕੇ ਕੋਠੀ, ਨਹਿਰੀ ਕੋਠੀ ਵਿਖੇ ਇੱਕ ਮੀਟਿੰਗ ਕੀਤੀ।
ਅੱਛਾ, ਤੇ ਉਹ ਮੀਟਿੰਗ ਦੇ ਜਿਹੜੇ ਤੁਹਾਡੇ ਮੀਟਿੰਗ ਹੋਣ ਤੋਂ ਬਾਅਦ ਕੋਈ ਕੀ ਜਿਹੜੇ ਉਸ ਦੇ ਸਿੱਟੇ ਨਿਕਲੇ ਤੇ ਅਗਲਾ ਫਿਰ ਤੁਸੀਂ ਸੰਘਰਸ਼ ਹੈ ਜਿਹੜਾ ਉਹਦੀ ਰੂਪਰੇਖਾ ਕੀ ਬਣਾਈ ਅੱਗੇ?
ਅਸੀਂ ਉਸ ਤੋਂ ਬਾਅਦ ਕਮੇਟੀ ਚੁਣੀ। ਕਮੇਟੀ ਤੋਂ ਬਾਅਦ ਅਸੀਂ ਬਸ ਸਭ ਤੋਂ ਪਹਿਲਾਂ ਬਿਜਲੀ ਦੇ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤੇ। ਉਸ ਤੋਂ ਬਾਅਦ ਅਸੀਂ MLA ਰਾਹੀਂ ਪੰਜਾਬ ਦੇ ਮੁੱਖ ਮੰਤਰੀ ਤੱਕ ਆਵਾਜ਼ ਕਰਾਈ। ਉਸ ਤੋਂ ਬਾਅਦ ਅਸੀਂ ਮੰਗ ਪੱਤਰ ਪਹੁੰਚਾਉਂਦੇ ਪਹੁੰਚਾਉਂਦੇ ਜੇ ਪ੍ਰਸ਼ਾਸਨ, ਬਿਜਲੀ ਬੋਰਡ ਦੇ ਪ੍ਰਸ਼ਾਸਨ ਨਾਲ ਗੱਲ ਕਰਦੇ ਰਹੇ, ਪਰ ਉਹਨਾਂ ਵੱਲੋਂ ਸਾਡੀ ਕਮੇਟੀ ਨੂੰ ਪਿਛਲੇ ਮਹੀਨੇ ਵੀ ਤੈਅ ਸਮਾਂ ਮਿਲਿਆ ਗੱਲਬਾਤ 'ਚ, ਉਸ ਕੁਛ ਮੰਗਾਂ ਤੇ ਸਹਿਮਤੀ ਵੀ ਹੋਈ ਸੀ, ਪਰ ਉਸ ਤੋਂ ਪਹਿਲਾਂ ਬਾਅਦ 3/12/2025 ਨੂੰ ਸਾਡੀ ਅਹਿਮ ਮੀਟਿੰਗ ਹੋਈ, ਜਿਸ ਵਿੱਚ ਬਿਜਲੀ ਦੇ ਅਧਿਕਾਰੀ ਵੀ ਸੀ। ਉਸ ਟਾਈਮ ਅਸੀਂ ਉਹਨਾਂ ਅਧਿਕਾਰੀਆਂ ਦਾ ਵੀ ਸਤਿਕਾਰ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਇੰਨੀ ਗੱਲ ਨੂੰ ਖੋਲ੍ਹ ਕੇ ਸੁਣਿਆ ਤੇ ਉਹਦੇ ਨਾਲ ਸਹਿਮਤੀ ਪ੍ਰਗਟ ਕਰਦੇ ਹਾਂ। ਸਾਨੂੰ ਬਕਾਇਦਾ ਉਹ ਕਾਰਵਾਈ ਦੀ ਕਾਪੀ ਮਿਲ ਚੁੱਕੀ। ਅਸੀਂ ਉਹ ਕਾਰਵਾਈ ਕਰਨ ਤੋਂ ਬਾਅਦ ਹੁਣ ਉਸ 'ਤੇ ਕਾਰਵਾਈ ਵਿਭਾਗ ਕਰਦਾ ਨਾ ਕਰਦਾ, ਅਸੀਂ ਉਸ ਤੋਂ ਬਾਅਦ ਅਗਲਾ ਸੰਘਰਸ਼ ਕਰਾਂਗੇ। ਤੇ ਮੈਂ ਮੇਰੇ ਵੀਰਾਂ ਨੂੰ
ਮੈਂ ਤੁਹਾਨੂੰ ਰੋਕਦਾ ਜੀ ਥੋੜ੍ਹਾ ਜਿਹਾ, ਸਾਨੂੰ ਇਹ ਚਾਨਣਾ ਪਾਓ, ਕਿਉਂਕਿ ਜਿਹੜੇ ਵੀਡੀਓ ਕਿਸਾਨ ਦੇਖਣਗੇ ਉਹਨਾਂ ਨੂੰ ਇਹ ਪਤਾ ਹੋਵੇ ਜਿਹੜੀ ਆਪਾਂ ਕਮੇਟੀ ਬਣਾਈ ਹੈ ਨਾ ਉਹਦੇ ਵਾਸਤੇ, ਕਨੈਕਸ਼ਨਾਂ ਵਾਸਤੇ, ਉਹਨਾਂ ਨੇ ਜਿਹੜੀ ਮੰਗਾਂ ਨੇ ਉਹ ਆਪਾਂ ਨੇ ਕੀ ਕੀ ਮੰਗਾਂ ਸਰਕਾਰ ਤੋਂ ਰੱਖੀਆਂ ਹੋਈਆਂ ਨੇ ਤੇ ਕਿੰਨੀਆਂ ਕੁ ਜਿਹੜੀਆਂ ਮੰਗਾਂ ਆਪਣੀ ਕੋਈ ਹੁਣ ਤੱਕ ਉਹਦੇ 'ਤੇ ਕਾਰਵਾਈ ਵੀ ਹੋਈ ਹੈ ਜਾਂ ਉਵੇਂ ਦੀ ਉਵੇਂ ਪਈਆਂ ਨੇ ਉਹ?
ਸਭ ਤੋਂ ਵੱਡੀ ਮੰਗ ਸਾਡੀ ਇਹ ਹੈ ਕਿ ਜੋ ਵਿਭਾਗ ਜਾਂ ਸਰਕਾਰ ਇਹ ਕਹਿ ਰਹੀ ਸੀ ਕਿ ਕਨੈਕਸ਼ਨ ਬੰਦ ਨੇ, ਉਸ ਬਾਰੇ ਸਾਡੀ ਸਭ ਤੋਂ ਵੱਡੀ ਮੰਗ ਹੈ ਕਿ ਉਹ ਪ੍ਰੋਸੀਡਿੰਗ, ਸਾਡੀ ਕਾਰਵਾਈ ਜਿਹੜੀ ਤੁਹਾਡੇ ਕੋਲ ਪਹੁੰਚੀ ਹੈ, ਉਹਦੇ ਵਿੱਚ ਬਿਜਲੀ ਬੋਰਡ ਦੀ ਪ੍ਰਸ਼ਾਸਨ ਨੇ ਲਿਖਿਆ ਕਿ 50,000 ਕਨੈਕਸ਼ਨ ਜੋ ਪਿਛਲੇ ਰਹਿੰਦੇ ਨੇ, ਉਹਨਾਂ ਦੀ ਅਸੀਂ ਮੰਗ ਹੈ ਜਿਹੜੀ ਉਹ punjabsarkar ਨੂੰ ਭੇਜ ਦਿੱਤੀ ਗਈ ਹੈ। ਉਹ punjabsarkar ਦੀ ਮਨਜ਼ੂਰੀ ਆਉਣ ਤੋਂ ਬਾਅਦ ਹੋਊਗੀ।
ਤੁਹਾਡੇ ਕੋਈ ਨੌਲੇਜ ਦੇ ਵਿੱਚ, ਕੋਈ ਜਾਣਕਾਰੀ ਦੇ ਵਿੱਚ ਇਹੋ ਜਿਹੀ ਗੱਲ ਆਈ ਹੈ, ਜਿਵੇਂ ਪਿਛਲੇ ਲੰਬੇ ਸਮੇਂ ਤੋਂ ਨਾ ਪੰਜਾਬ ਦੇ ਵਿੱਚ ਜਿਹੜੇ ਸਾਡੇ ਸਿਆਸੀ ਲੋਕ ਨੇ ਜਾਂ ਇੱਕ ਚਰਚਾ ਬਣੀ ਹੋਈ ਹੈ ਵੀ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ ਉਹਨੇ ਕਨੈਕਸ਼ਨਾਂ ਦੇ ਉੱਤੇ ਰੋਕ ਲਾਈ ਹੋਈ ਹੈ, ਇਹਦੇ ਬਾਰੇ 'ਚ ਤੁਹਾਡੇ ਕੋਲੇ ਕੀ ਜਾਣਕਾਰੀ ਹੈ?
ਹਾਂਜੀ, ਸਾਡੇ ਕੋਲ ਜਾਣਕਾਰੀ ਇਹ ਹੈ ਕਿ ਉਹ 2020 ਚ ਰੋਕ 18 ਚ ਰੋਕ ਲੱਗੀ ਹੈ, ਪਰ ਇਹ ਜੋ ਕਨੈਕਸ਼ਨ ਰਹਿਣੇ ਹੈ ਇਹ 2016 ਦੇ ਵਿੱਚ ਜਿਹੜੇ ਅੰਨਬਾ ਮਤਲਬ ਉਹ ਵੱਡੇ ਸੀ, ਇਹ ਉਹਨਾਂ ਲੋਕਾਂ ਦੇ ਰਹੇ।
ਡਿਮਾਂਡ।
ਅਸੀਂ ਇਹ ਮੰਗ ਕਰਦੇ ਹਾਂ ਕਿ ਟ੍ਰਿਬਿਊਨਲ ਤੋਂ ਜਿਹੜੀ ਪਾਬੰਦੀ ਹੈ ਉਹ ਕਾਇਮ ਰਹੇ, ਸਾਨੂੰ ਕੋਈ ਨਹੀਂ, ਪਰ ਸਾਡੇ ਜਿਹੜੇ ਉਸ ਟਾਈਮ ਦੇ 2 ਸਾਲਾਂ ਦੇ ਵਿੱਚ ਉਹ ਕਨੈਕਸ਼ਨ ਦਿੱਤੇ ਜਾ ਸਕਦੇ ਸੀ। ਪਰ ਸਰਕਾਰ ਦੀ ਤੇ ਮਹਿਕਮੇ ਦੀ ਅਣਗਹਿਲੀ ਹੈ ਕਿ ਜਿਹੜੇ ਕਿਸਾਨਾਂ ਦੇ ਮੁੱਦੇ ਤੱਕ ਅੱਜ ਤੱਕ ਕਦੇ ਵੀ ਬਿਜਲੀ ਬੋਰਡ ਦਾ ਕੰਮ ਦਾ ਲੇਖਾ ਜੋਖਾ ਨਹੀਂ ਕਰਿਆ ਕਿ ਉੱਥੇ ਕੀ ਹੁੰਦਾ।
ਅੱਛਾ, ਆਪਾਂ ਜਿਹੜਾ ਸੰਘਰਸ਼ ਦੇ ਸੌਦਾ ਸਿੰਘ ਜੀ ਲੜ ਰਹੇ ਹਾਂ ਕਿਸਾਨਾਂ ਦਾ ਕਨੈਕਸ਼ਨ ਵਾਲਾ, ਉਹਦੇ ਵਿੱਚੋਂ ਜਿਹੜੀਆਂ ਮੰਗਾਂ ਨੇ ਕਿਹੜੀਆਂ ਕਿਹੜੀਆਂ ਪੂਰੀਆਂ ਹੋ ਗਈਆਂ ਤੇ ਕਿਹੜੀਆਂ ਕਿਹੜੀਆਂ ਹਜੇ ਆਪਣੀ ਸਰਕਾਰ ਤੋਂ ਮੰਗ ਹੈ ਹੋਰ ਵੀ ਸਾਡੀਆਂ ਆਹ ਮੰਗਾਂ ਕਨੈਕਸ਼ਨਾਂ ਦੇ ਸੰਬੰਧੀ ਪੂਰੀਆਂ ਹੋ ਜਾਣ?
ਸਾਡੀਆਂ ਮੰਗਾਂ, ਸਭ ਤੋਂ ਪਹਿਲਾਂ ਵੱਡੀ ਮੰਗ ਸੀ ਜਿਹੜੀ ਕਿ ਸਾਡੇ ਕਨੈਕਸ਼ਨ ਬੰਦ ਕਰਾਉਣ ਲੱਗੀ, ਉਹ ਵਿਭਾਗ ਮੰਨ ਚੁੱਕਿਆ ਵੀ ਅਸੀਂ ਦੇ ਸਕਦੇ ਹਾਂ ਜੇ ਸਰਕਾਰ ਚਾਹੇ।
ਠੀਕ ਹੈ।
ਤਾਂ ਉਹਦੇ ਵਿੱਚ ਕਈ ਅਜਿਹੀਆਂ ਮੰਗਾਂ ਸੀ ਕਿ ਜਿਵੇਂ ਕਿਸੇ ਦਾ ਜ਼ਮੀਨ ਮਰਲਾ ਵੱਧ ਗਿਆ, 2 ਮਰਲੇ ਵੱਧ ਕੇ, ਉਹਨਾਂ ਮਹਿਕਮੇ ਨੇ ਇਹ ਵੀ ਕਹਿਤਾ ਵੀ ਤੇਰੇ ਕੋਲ ਜ਼ਮੀਨ ਵੱਧ ਹੈ ਜਾਂ ਘੱਟ ਹੈ। ਪਰ ਅੱਜ ਤੱਕ ਸਾਨੂੰ ਇਹ ਨਹੀਂ ਪਤਾ ਲੱਗਿਆ ਕਿ ਜ਼ਮੀਨ ਸਿਕਿਉਰਿਟੀ ਵੇਲੇ ਭਰਨ ਵੇਲੇ ਦੇਖੀ ਜਾਂਦੀ ਹੈ ਕਿ ਜਾਂ ਮਤਲਬ ਕਨੈਕਸ਼ਨ ਲੈਣ ਵੇਲੇ ਦੇਖੀ ਜਾਂਦੀ ਹੈ।
ਲਾਉਣ ਵੇਲੇ।
ਉਸ ਤੋਂ ਕੁਛ 2007 ਜਿਨ੍ਹਾਂ ਦੇ ਸਿਕਿਉਰਿਟੀ ਭਰੀ ਸੀ ਉਹਨਾਂ ਦੇ ਅਸੀਂ ਕਨੈਕਸ਼ਨ ਮੰਗਿਆ ਵੀ ਉਹਨਾਂ ਨੂੰ ਦਿੱਤੇ ਜਾਣ, ਪਰ ਵਿਭਾਗ ਨੇ ਆਪਣੀ ਸਹਿਮਤੀ ਪ੍ਰਗਟ ਕੀਤੀ ਕਿ ਅਸੀਂ 2011ਵੇਂ ਮਹੀਨਾ 2017 ਤੱਕ ਅਸੀਂ ਮਤਲਬ ਕਿ ਡਿਮਾਂਡ ਨੋਟਿਸ ਕੱਟ ਚੁੱਕੇ ਹਾਂ।
ਠੀਕ ਹੈ।
ਪਰ ਜਦੋਂ ਅਸੀਂ ਲੇਖਾ ਜੋਖਾ ਕਰਦੇ ਹਾਂ ਤਾਂ ਉਹ ਅਜਿਹਾ ਨਹੀਂ ਹੁੰਦਾ। ਇਸ ਦੇ ਬਾਰੇ ਅਸੀਂ ਕਹਿੰਦੇ ਹਾਂ, ਕਿਸੇ ਨੂੰ ਕਹੀ ਜਾਂਦੀ ਹੈ ਤੈਂ 2.5 ਏਕੜ ਵਾਲੀ ਆਪਸ਼ਨ ਨਹੀਂ ਦਿੱਤੀ। ਅਸੀਂ punjabsarkar ਤੋਂ, ਬੋਰਡ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਭੋਲੇ ਭਾਲੇ ਲੋਕਾਂ ਨੂੰ ਜਿਨ੍ਹਾਂ ਦੇ ਆਪਸ਼ਨ ਦਾ ਕੋਈ ਪਤਾ ਹੀ ਨਹੀਂ ਸੀ, ਅਸੀਂ ਕਹਿੰਦੇ ਹਾਂ ਵੀ ਉਹ ਦੁਬਾਰਾ ਫੇਰ ਮੌਕਾ ਇੱਕ ਦਿੱਤਾ ਜਾਵੇ ਕਿ ਉਹ ਆਪਣੀ 2.5 ਕਿੱਲਿਆਂ ਵਾਲੀ ਜਾਂ 5 ਕਿੱਲਿਆਂ ਵਾਲੀ ਆਪਸ਼ਨ ਭਰ ਕੇ ਆਪਦਾ ਕਨੈਕਸ਼ਨ ਲੈ ਸਕਣ।
ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਕਿਸਾਨ ਵੀਰਾਂ ਦੇ ਕਨੈਕਸ਼ਨ ਲੱਗਣੇ ਰਹਿੰਦੇ ਨੇ ਤੇ ਲਵਾਉਣਾ ਚਾਹੁੰਦੇ ਨੇ, ਹੁਣ ਉਹ ਡਿਮਾਂਡ ਨੋਟਿਸ ਉਹਨਾਂ ਕੋਲੇ ਹੈਗੇ ਨੇ, ਉਹਨਾਂ ਨੂੰ ਤੁਸੀਂ ਜਿਹੜਾ ਕੀ ਕਹਿਣਾ ਚਾਹੁੰਦੇ ਹੋ ਜਾਂ ਉਹਨਾਂ ਵਾਸਤੇ ਕੀ ਕਰ ਸਕਦੇ ਹਾਂ ਆਪਾਂ?
ਉਹਨਾਂ ਬਾਰੇ ਇਹੀ ਹੈ ਜੀ ਸਾਰਾ ਸੱਦਾ ਕਿ ਸੰਘਰਸ਼ ਹੈ ਉਹ ਲੋਕਾਂ ਦੀ ਮਤਲਬ ਗਿਣਤੀ ਤੇ ਲਾਗੂ ਹੁੰਦਾ ਦ੍ਰਿੜ ਇਰਾਦੇ। ਸਾਡਾ ਹੁਣ ਤੱਕ ਦ੍ਰਿੜ ਇਰਾਦਾ ਰਿਹਾ ਵੀ ਅਸੀਂ ਇਹ ਮੰਜ਼ਿਲ ਨੂੰ ਪਾਰ ਕਰਾਂਗੇ। ਉਹ ਅਸੀਂ ਕੁਛ ਹੱਦਾਂ ਤੱਕ ਇੱਥੋਂ ਦੇ ਪ੍ਰਸ਼ਾਸਨ ਦੇ ਸਦਕਾ ਉਹਨਾਂ ਨੇ ਸਾਨੂੰ ਬੜਾ ਸਹਿਮਤੀ ਦਿੱਤੀ ਹੈ ਕਿ ਇਹ ਮੰਗਾਂ ਤੁਹਾਡੀਆਂ ਜਾਇਜ਼ ਨੇ, ਇਹਨਾਂ ਤੇ ਅਸੀਂ ਕਾਰਵਾਈ ਕਰਾਂਗੇ। ਹੁਣ ਮੇਰੇ ਵੀਰਾਂ, ਕਿਸਾਨ ਵੀਰਾਂ ਦਾ ਫਰਜ਼ ਬਣਦਾ ਹੈ ਕਿ ਜਿਹਦਾ 2014 16 ਚ ਡਿਮਾਂਡ ਨੋਟਿਸ ਕੱਟਿਆ 2016 ਦਾ, ਜਿਹੜਾ ਉਹ ਛੇਤੀ ਹੀ ਅਖਬਾਰਾਂ ਦੇ ਵਿੱਚ ਪਬਲਿਕ ਨੋਟਿਸ ਆ ਜਾਣਾ ਮਹਿਕਮੇ ਦੇ ਕਹਿਣ ਮੁਤਾਬਕ, ਸਹਿਮਤੀ ਮੁਤਾਬਕ। ਉਸ ਕਰਕੇ ਉਹ ਨੇੜੇ ਦੇ SDO ਨਾਲ ਆਪਦਾ ਸੰਪਰਕ ਕਰਕੇ ਉਹ ਮਿਆਦ ਵਧਾ ਸਕਦੇ ਨੇ ਤਾਂ ਜੋ ਉਹਨਾਂ ਦਾ ਉਹ ਡਿਮਾਂਡ ਨੋਟਿਸ ਵੈਲਿਡ ਹੋਵੇ। ਬਾਕੀ ਇੱਕ ਹੋਰ ਮੰਗਾਂ ਹੈ, ਉਹ ਜੋ ਕਾਰਵਾਈ ਜਾਰੀ ਹੈ।
ਜਿਹੜਾ ਆਖਰੀ ਤੁਹਾਨੂੰ ਮੈਂ ਗੱਲ ਪੁੱਛਦਾ, ਲਗਭਗ 50,000 ਦੇ ਕਰੀਬ ਤੁਸੀਂ ਕਨੈਕਸ਼ਨ ਕਹਿੰਦੇ ਹੋ ਜਿਹੜਾ ਹੋਰ ਲੱਗਣ ਦੇ ਹੈਗਾ।
ਹਾਂਜੀ।
ਤੁਹਾਨੂੰ ਕੀ ਲੱਗਦਾ ਹੈ ਹੁਣ ਤੱਕ ਦਾ, ਜਿੰਨਾ ਤੁਸੀਂ ਇਸ ਫੀਲਡ ਦੇ ਵਿੱਚ ਜਾਂ ਇਸ ਮੁੱਦੇ ਦੇ ਉੱਤੇ ਤੁਸੀਂ ਲੋਕਾਂ ਵਾਸਤੇ ਕੰਮ ਕੀਤਾ, ਵੀ ਜੇ ਸਰਕਾਰ ਤੇ ਲੋਕ ਚਾਹਣ ਜਾਂ ਉਹਨਾਂ ਦਾ ਤਾਲਮੇਲ ਹੋਵੇ, ਕੀ ਇਹ ਕਨੈਕਸ਼ਨ ਲੱਗ ਸਕਦੇ ਨੇ?
ਹਾਂਜੀ, ਲੱਗ ਸਕਦੇ। ਜਦੋਂ ਇੱਕ ਵਿਭਾਗ ਮੰਨਦਾ, ਜਿਹੜਾ ਅੱਜ ਤੱਕ ਇਹ ਨਹੀਂ ਮੰਨਦਾ ਸੀ ਕਿ ਕਨੈਕਸ਼ਨ ਖੁੱਲ੍ਹੇ ਹੈ, ਉਹ ਇਹ ਮੰਨ ਗਿਆ ਵੀ ਹਾਂ ਇਹ ਖੁੱਲ੍ਹੇ ਸੀ, ਪਿਛਲਿਆਂ ਦਾ ਅਸੀਂ ਲੇਖਾ ਜੋਖਾ ਕਰਕੇ ਇਹਨਾਂ ਦਾ ਜਿਹੜਾ 50,000 ਅਸੀਂ ਗਿਣਤੀ ਹੈ ਜਿਹੜੀ ਉਹ ਸਰਕਾਰ ਨੂੰ ਭੇਜੀ ਜਾ ਚੁੱਕੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਰਦਾਰ ਦਸੌਂਧਾ ਸਿੰਘ ਬਹਾਦਰਪੁਰ, ਜਿਹੜੇ ਕਿ ਵੱਖ-ਵੱਖ ਸਮਾਜਿਕ ਮੁੱਦਿਆਂ ਦੇ ਉੱਤੇ ਜਾਂ ਲੋਕਾਂ ਦੇ ਹੱਕਾਂ ਦੇ ਵਾਸਤੇ ਲੜ ਰਹੇ ਨੇ। ਤੇ ਅੱਜ ਦਾ ਜਿਹੜਾ ਮੌਜੂਦਾ ਸਮੇਂ ਦੇ ਵਿੱਚ ਜੋ ਕਿਸਾਨ ਭਰਾਵਾਂ ਨੂੰ ਕਿਸੇ ਵੀ ਕਾਰਨ ਕਰਕੇ moter ਕਨੈਕਸ਼ਨ ਲੱਗਣ ਤੋਂ ਰਹਿ ਗਏ, ਡਿਮਾਂਡ ਨੋਟਿਸ ਮਿਲੇ ਹੋਏ ਨੇ, ਉਹਨਾਂ ਵਾਸਤੇ ਇਹ ਸੰਘਰਸ਼ ਲੜ ਰਹੇ ਨੇ। ਤੇ ਇਹਨਾਂ ਦਾ ਸੁਨੇਹਾ ਹੁਣ ਉਹਨਾਂ ਕਿਸਾਨਾਂ ਤੱਕ ਪਹੁੰਚਾਉਣਾ ਤੁਹਾਡੀ ਜ਼ਿੰਮੇਵਾਰੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਇਸ moter ਕਨੈਕਸ਼ਨ ਦੇ ਮੁੱਦੇ ਦੇ ਲਈ ਜੀ। ਤੇ ਹੋਰ ਜੇਕਰ ਤੁਹਾਡੇ ਵਿੱਚ ਵੀ ਕੋਈ ਕਲਾ ਹੈ, ਤੁਸੀਂ ਲੋਕਾਂ ਦੇ ਹੱਕਾਂ ਵਾਸਤੇ ਲੜ ਰਹੇ ਹੋ ਜਾਂ ਤੁਹਾਡੇ ਵਿੱਚ ਪਰਮਾਤਮਾ ਨੇ ਕੋਈ ਵੱਖਰਾ ਹੁਨਰ ਦਿੱਤਾ ਹੈ, ਤਾਂ ਤੁਸੀਂ bekhofawaz ਚੈਨਲ ਦੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡੀ ਆਵਾਜ਼ ਬਣਾਂਗੇ ਤੇ ਤੁਹਾਡੇ ਜੋ ਵੀ ਸਹਿਯੋਗ ਜਾਂ ਯੋਗਦਾਨ ਇਸ ਸਮਾਜ ਦੇ ਲਈ ਹੈ, ਅਸੀਂ ਉਹ ਲੋਕਾਂ ਤੱਕ ਪਹੁੰਚਾਵਾਂਗੇ। ਧੰਨਵਾਦ ਜੀ।